ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡੇ ਨਾਲ ਇੱਕ ਅੱਜ ਬੜੀ ਜ਼ਰੂਰੀ ਵਿਸ਼ੇ ਤੇ ਗੱਲਬਾਤ ਕਰਨੀ ਆ। ਵਿਸ਼ਾ ਹੈਗਾ ਭਾਈ ਅੰਮ੍ਰਿਤਪਾਲ ਜੀ ਬਾਰੇ ਮੈਂ ਗੱਲਬਾਤ ਕਰਨੀ ਆ। ਇਹ ਗੱਲਬਾਤ ਤੁਸੀਂ ਮੇਰੀ ਅੱਗੇ ਲੋਕਾਂ ਤੱਕ ਪਹੁੰਚਾ ਦੇਣੀ, ਸਾਂਝੀ ਕਰਕੇ, ਸ਼ੇਅਰ ਕਰਕੇ, ਤੁਹਾਡੀ ਜ਼ਿੰਮੇਵਾਰੀ ਆ। ਜੇ ਆਪਾਂ ਅੱਜ ਪੰਜਾਬ ਦੇ ਨੌਜਵਾਨੋਂ ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਕਰੀਏ, ਪੰਜਾਬ ਦੀ ਸਮੱਸਿਆ ਅੱਜ ਇੱਕ ਨਹੀਂ ਹੈਗੀ, ਅਨੇਕਾਂ ਹੀ ਸਮੱਸਿਆ ਨੇ। ਅੱਜ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠ ਡੱਲੇਵਾਲ ਸਾਹਿਬ ਨੂੰ ਬੈਠਿਆਂ ਨੂੰ ਅੱਜ ਛਿਆਲੀਵਾਂ ਸੰਤਾਲੀਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਨਾ ਕੋਈ ਪੰਜਾਬ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਕੋਈ ਸੈਂਟਰ ਸਰਕਾਰ ਗੱਲ ਨੂੰ ਸੁਣਨ ਨੂੰ ਤਿਆਰ ਹੈ, ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਨੇ ਉਹ ਸਾਡੇ ਮੁੱਦਿਆਂ ਦੀ ਗੱਲਬਾਤ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਜਾਗਣਾ ਪੈਣਾ ਹੈ, ਦੇਖਣਾ ਪੈਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਕਿੱਧਰ ਨੂੰ ਜਾਊ ਜਾਂ ਪੰਜਾਬ ਦੇ ਮਸਲੇ ਇਹਨਾਂ ਨੂੰ ਇਹਨਾਂ ਦੇ ਅਸੀਂ ਕਿਵੇਂ ਲੜਨਾ। ਇਸ ਕਰਕੇ ਭਾਈ ਅੰਮ੍ਰਿਤਪਾਲ ਜੀ ਦੇ ਅੱਜ ਅੱਜ ਆਪਾਂ ਗੱਲਬਾਤ ਕਰੀਏ। ਐਨ ਐਸ ਏ ਤਹਿਤ ਉਹਨਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਸਾਲ ਤੋਂ ਉੱਪਰ ਸਮਾਂ ਲੰਘ ਚੁੱਕਿਆ ਹਨਾ। ਪਰ ਹੁਣ ਫੇਰ ਕੀ ਕੀਤਾ ਸਰਕਾਰ ਨੇ? ਹੁਣ ਯੂਏਪੀਏ ਲਗਾ ਦਿੱਤਾ ਗਿਆ ਉਹਨਾਂ ਉੱਪਰ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ, ਕਿਉਂਕਿ ਜਿਹੜੇ ਪੰਜਾਬ ਦੀ ਨੌਜਵਾਨ ਗੱਲ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਜੇਲ੍ਹਾਂ ਤੇ ਜਾਂ ਉਹਨਾਂ ਨੂੰ ਮਰਵਾਇਆ ਜਾਂਦਾ, ਇਹ ਕੰਮ ਸਰਕਾਰਾਂ ਦਾ। ਇਹ ਇਹ ਕੰਮ ਹੈ ਕਿਉਂ ਆ ਸਰਕਾਰਾਂ ਦਾ? ਸਮਝਣ ਵਾਲੀ ਗੱਲ ਇਹ ਹੈ ਕਿਉਂਕਿ ਜਿਹੜੇ ਲੀਡਰ ਨੇਗੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਹੋਰ ਲੀਡਰ ਪੈਦਾ ਹੀ ਨਾ ਹੋਣ, ਨੌਜਵਾਨ ਅੱਗੇ ਨਾ ਆਉਣ। ਇਹ ਸਮੱਸਿਆ ਇਹ ਹੈ ਇਹ ਲੀਡਰਾਂ ਦੀ, ਜਿਹੜੇ ਪੁਰਾਣੇ ਲੀਡਰਾਂ ਦੀ, ਪੋਲੀਟੀਕਲ ਪਾਰਟੀਆਂ ਦੀ ਜਾਂ ਦਿੱਲੀ ਦੇ ਦਿੱਲੀ ਦੇ ਜਿਹੜੇ ਚੱਲੀ ਹੋਈ ਸੈਂਟਰ ਦੀ ਸਰਕਾਰ, ਇਹਨਾਂ ਦੀ ਇੱਕ ਇੱਕ ਇਹਨਾਂ ਦੀ ਪਾਲਿਸੀ ਹੈ ਵੀ ਪੰਜਾਬ ਦੇ ਵਿੱਚ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਪੈਦਾ ਨਾ ਹੋਵੇ। ਇਸ ਕਰਕੇ।